ਜਦੋਂ ਦੁਨੀਆ ਨੂੰ ਤਾਰਦੇ ਹੋਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਇਹੋ ਜਿਹੀ ਜਗ੍ਹਾ ਤੇ ਪਹੁੰਚੇ ਆ ਜਿੱਥੇ ਆਸੇ-ਪਾਸੇ ਬਹੁਤ ਹਰਿਆਲੀ ਆ, ਬੜੇ ਹੀ ਸੁੰਦਰ ਪੇੜ ਪੌਦੇ ਲੱਗੇ ਹੋਏ ਆ। ਗੁਰੂ ਮਹਾਰਾਜ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਹਨ। ਭਾਈ ਮਰਦਾਨਾ ਜੀ ਮਹਾਰਾਜ ਨੂੰ ਕਹਿੰਦੇ, ਸੱਚੇ ਪਾਤਸ਼ਾਹ ਜੀ, ਮੈਂ ਤੁਹਾਡੇ ਨਾਲ ਬੜੀ ਦੂਰ ਦੂਰ ਤੱਕ ਯਾਤਰਾ ਕੀਤੀ ਹੈ, ਦੂਰ ਦੂਰ ਤੱਕ ਆਪ ਜੀ ਨਾਲ ਮੈਂ ਉਦਾਸੀਆਂ ਤੇ ਗਿਆ ਹਾਂ, ਕਦੇ ਲਾਹੌਰ, ਕਦੇ ਕਾਬਲ, ਕਦੇ ਇਰਾਕ, ਕਦੇ ਹਬਸ਼ ਵਿਲਾਇਤ ਵਰਗੇ ਦੇਸ਼। ਪਰ ਮਹਾਰਾਜ, ਅੱਜ ਅਸੀਂ ਜਿਸ ਇਲਾਕੇ ਵਿੱਚ ਪਹੁੰਚੇ ਹਾਂ, ਇਹੋ ਜਿਹੀ ਧਰਤੀ ਪਹਿਲਾਂ ਨਹੀਂ ਕਦੀ ਆਈ। ਪਹਿਲਾਂ ਮੈਂ ਇਹੋ ਜਿਹੀ ਧਰਤੀ ਕਦੇ ਨਹੀਂ ਦੇਖੀ। ਇਹਨੂੰ ਦੇਖਦਿਆਂ ਸਾਰ ਹੀ ਡਰ ਲੱਗਦਾ ਹੈ। ਮਹਾਰਾਜ, ਮੈਂ ਬੇਨਤੀ ਕਰਦਾ, ਅਸੀਂ ਇਸ ਜਗ੍ਹਾ ਤੋਂ ਚਲੇ ਜਾਈਏ, ਇਹ ਜਗ੍ਹਾ ਮੈਨੂੰ ਠੀਕ ਜਿਹੀ ਨਹੀਂ ਲੱਗਦੀ। ਉਦੋਂ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਾ ਜੀ, ਫਿਕਰ ਨਾ ਕਰੋ, ਚਿੰਤਾ ਨਾ ਕਰੋ, ਇੱਥੇ ਤੁਹਾਨੂੰ ਕੁਝ ਨਹੀਂ ਹੋਵੇਗਾ, ਕਿਉਂਕਿ ਇਸ ਧਰਤੀ ਦਾ ਰਾਜ ਕਿਸੇ ਬੰਦੇ ਦੇ ਕੋਲ ਨਹੀਂ ਹੈ, ਇਹ ਧਰਤੀ ਦਾ ਰਾਜ ਕੀੜੀ ਕੋਲ ਹੈ। ਭਾਈ ਮਰਦਾਨਾ ਜੀ ਸੁਣ ਕੇ ਹੈਰਾਨ ਹੋਏ, ਕਹਿਣ ਲੱਗੇ, ਮਹਾਰਾਜ ਕੀ ਕਹਿ ਰਹੇ ਹੋ, ਕੀੜੀ ਦਾ ਰਾਜ? ਬੜੇ ਹੈਰਾਨ ਹੋਏ। ਮਹਾਰਾਜ ਕਹਿਣ ਲੱਗੇ, ਬਿਲਕੁਲ ਜੀ, ਇਹ ਦੇਸ਼ ਉੱਪਰ ਕੀੜੀਆਂ ਦਾ ਰਾਜ ਹੈ। ਕਹਿੰਦੇ ਭਾਈ ਮਰਦਾਨਾ ਜੀ, ਮਹਾਰਾਜ ਮੈਂ ਅੱਜ ਤੱਕ ਬੰਦਿਆਂ ਦਾ ਰਾਜ ਤਾਂ ਸੁਣਿਆ, ਪਰ ਕੀੜੀ ਦਾ ਰਾਜ ਕਦੇ ਨਹੀਂ ਸੁਣਿਆ। ਪਹਿਲੀ ਵਾਰੀ ਮਹਾਰਾਜ ਸੁਣ ਰਿਹਾ ਹਾਂ, ਕੀੜੀ ਵਿੱਚ ਕਿੱਥੇ ਇੰਨੀ ਤਾਕਤ ਆ ਜਾਏਗੀ ਜਿਹੜੀ ਰਾਜ ਕਰ ਲਵੇਗੀ। ਮਹਾਰਾਜ, ਸੋਚਣ ਵਿੱਚ ਇਹ ਗੱਲ ਨਹੀਂ ਆਉਂਦੀ, ਦਿਮਾਗ ਇਹ ਗੱਲ ਨੂੰ ਮੰਨਣ ਤੋਂ ਮੁਨਕਰ ਹੈ। ਪੈਰਾਂ ਥੱਲੇ ਆ ਕੇ ਜਿਹੜੀ ਮਰ ਜਾਂਦੀ ਆ, ਦਿਖਣ ਵਿੱਚ ਛੋਟੀ ਜਿਹੀ ਹੁੰਦੀ ਆ, ਕਿਵੇਂ ਉਹ ਇੱਕ ਰਾਜ ਭਾਗ ਦੀ ਮਾਲਕ ਬਣ ਸਕਦੀ ਆ? ਪਰ ਗੁਰੂ ਮਹਾਰਾਜ, ਮੈਨੂੰ ਇੰਨਾ ਪਤਾ ਹੈ, ਆਪ ਜੀ ਜੋ ਕਹਿੰਦੇ ਹੋ ਸੱਤ ਹੀ ਸੱਤ ਹੈ। ਉਦੋਂ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਜਵਾਬ ਦਿੱਤਾ, ਕਹਿਣ ਲੱਗੇ, ਅਸਲ ਵਿੱਚ ਗੱਲ ਪਤਾ ਕੀ ਹੈ, ਪਰਮੇਸ਼ਰ ਜੋ ਚਾਹਵੇ ਸੋ ਕਰ ਸਕਦਾ ਹੈ। ਜੇ ਉਹਨੇ ਰਾਜ ਕਰਾਉਣਾ ਹੈ ਕੀੜੀ ਤੋਂ, ਕੀੜੀ ਤੋਂ ਵੀ ਰਾਜ ਕਰਾ ਸਕਦਾ ਹੈ। ਜੇ ਚਾਹਵੇ ਬਾਦਸ਼ਾਹਾਂ ਨੂੰ ਵੀ ਘਾਹ ਦੇ ਤੀਲੇ ਵਾਂਗ ਕਰ ਦਿੰਦਾ ਹੈ। ਦਰ ਮੰਗਣ ਭਿੱਖ ਨਾ ਪਾਏਂਦਾ, ਨਦਰਿਓ ਪੱਠੀ ਜੇ ਕਰੇ ਸੁਲਤਾਨਾ ਕਾਹੂ ਕਰਾਏਂਦਾ। ਉਦੋਂ ਫਿਰ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ, ਕੀੜੀ ਨੂੰ ਜੇ ਪਰਮੇਸ਼ਰ ਚਾਹਵੇ, ਉਹਦੇ ਵਿੱਚ ਇੰਨੀ ਸ਼ਕਤੀ ਭਰ ਦੇਵੇ, ਉਹ ਲੱਖਾਂ ਬੰਦਿਆਂ ਦੇ ਲਸ਼ਕਰ ਨੂੰ ਤਬਾਹ ਕਰ ਸਕਦੀ ਆ, ਰਾਖ ਕਰ ਸਕਦੀ ਹੈ। ਨੀਕੀ ਕੀਰੀ ਮੈਂ ਕਲ ਰਾਖੈ, ਭਸਮ ਕਰੇ ਲਸ਼ਕਰ ਕੋਟ ਲਾਖੈ। ਸਭ ਕੁਝ ਬਾਣੀ ਵਿੱਚ ਦਰਜ ਆ ਸੰਗਤ ਜੀ, ਅਸੀਂ ਖੋਜਦੇ ਨਹੀਂ, ਅਸੀਂ ਵਿਚਾਰਦੇ ਨਹੀਂ। ਮਹਾਰਾਜ ਕਹਿਣ ਲੱਗੇ, ਉਹ ਜਿਹੜਾ ਵਾਹਿਗੁਰੂ ਆ ਨਾ ਪਰਮੇਸ਼ਰ, ਉਹ ਬੇਅੰਤ ਹੈ, ਬੇਅੰਤ ਉਹਦੇ ਕੌਤਕ ਨੇ। ਪਰਮਾਤਮਾ ਦੀ ਇੰਨੀ ਸ਼ਕਤੀ ਹੈ। ਚਲੋ ਭਾਈ ਮਰਦਾਨਾ ਜੀ ਅੱਗੇ ਚੱਲੋ, ਅੱਗੇ ਚੱਲ ਕੇ ਆਪ ਜੀ ਨੂੰ ਸਭ ਕੁਝ ਪਤਾ ਲੱਗ ਜਾਵੇਗਾ। ਹੁਣ ਨਾਲ ਭਾਈ ਬਾਲਾ ਜੀ, ਨਾਲ ਭਾਈ ਮਰਦਾਨਾ ਜੀ ਜਦੋਂ ਅੱਗੇ ਗਏ ਆ, ਕੀ ਵੇਖਦੇ ਆ? ਉਹ ਧਰਤੀ ਆ ਗਈ ਆ ਜਿੱਥੇ ਅਸਲ ਵਿੱਚ ਕੀੜੀਆਂ ਦਾ ਰਾਜ ਸੀਗਾ। ਜਿੰਨੀ ਧਰਤੀ ਸੀਗੀ ਉਹ ਤਾਂ ਕਾਲੇ ਰੰਗ ਦੀ ਸੀ, ਕਾਲੀ ਸ਼ਾਹ ਸੀ ਪੂਰੀ। ਮਹਾਰਾਜ ਹੁਣ ਭਾਈ ਮਰਦਾਨਾ ਜੀ ਨੂੰ ਦੱਸਦੇ ਆ ਉਹ ਧਰਤੀ ਬਾਰੇ। ਕਹਿਣ ਲੱਗੇ, ਮਰਦਾਨਿਆ, ਇਹ ਧਰਤੀ 'ਤੇ ਇੱਕ ਵਾਰ ਇੱਕ ਰਾਜਾ ਆਇਆ ਸੀਗਾ, ਉਹਦੇ ਨਾਲ ਬਹੁਤ ਵੱਡੀ ਫੌਜ ਆਈ ਸੀਗੀ। ਉਹ ਜਦੋਂ ਇੱਥੇ ਆਇਆ ਤੇ ਉਹਨੇ ਕੀ ਦੇਖਿਆ? ਕੀੜੀਆਂ ਦੇ ਦੇਸ਼ ਦੀ ਹੱਦ ਟੱਪਣ ਲੱਗਾ। ਕੀੜੀਆਂ ਦੇ ਦੇਸ਼ ਦਾ ਜਦੋਂ ਰਾਜ ਆਇਆ, ਕੀੜੀ ਬੋਲੀ, ਕਹਿਣ ਲੱਗੀ, ਤੂੰ ਸਾਡੇ ਦੇਸ਼ ਦੀ ਹੱਦ ਟੱਪ ਨਹੀਂ ਸਕਦਾ, ਤੂੰ ਵਾਪਸ ਚਲਾ ਜਾ, ਮੁੜ ਜਾ, ਇਹਦੇ ਵਿੱਚ ਹੀ ਤੇਰੀ ਭਲਾਈ ਆ। ਤੂੰ ਇੱਕ ਸ਼ਰਤ 'ਤੇ ਹੀ ਇੱਥੇ ਅੰਦਰ ਆ ਸਕਦਾ, ਤੈਨੂੰ ਸਾਡਾ ਗੁਲਾਮ ਬਣ ਕੇ ਰਹਿਣਾ ਪਊਗਾ। ਜਦੋਂ ਇੰਨੀ ਗੱਲ ਰਾਜੇ ਨੇ ਸੁਣੀ ਤੇ ਰਾਜਾ ਉੱਚੀ ਉੱਚੀ ਹੱਸਿਆ, ਕਹਿੰਦਾ, ਮੈਂ ਤਾਂ ਪਤਾ ਨਹੀਂ ਕਿੰਨੇ ਕੁ ਦੇਸ਼ ਜਿੱਤ ਕੇ ਆਇਆ, ਮੈਂ ਤਾਂ ਮਹਾਬਲੀ ਹਾਂ, ਅਣਗਿਣਤ ਮੇਰੀ ਫੌਜ ਆ, ਆਹ ਦੇਖ ਕਿੱਡੀ ਫੌਜ ਆ, ਮੇਰੀ ਫੌਜ ਏਡੀ ਬਲੀ ਆ, ਮੈਂ ਚਾਹਾਂ ਜੋ ਮਰਜ਼ੀ ਕਰਾਂ, ਜੇ ਮੈਂ ਚਾਹਾਂ ਹੁਣੇ ਤੈਨੂੰ ਪੈਰਾਂ ਥੱਲੇ ਮਸਲ ਦਿਆਂ। ਅਸਲ ਵਿੱਚ ਉਹ ਰਾਜੇ ਨੇ ਦੇਸ਼ ਬੜੇ ਜਿੱਤੇ ਸੀ ਤੇ ਹੰਕਾਰ ਸੀ, ਹੰਕਾਰਿਆ ਸੋ ਮਾਰਿਆ। ਕਈ ਵਾਰੀ ਪਰਮਾਤਮਾ ਕਿਸੇ ਨੂੰ ਸਮਝਾਉਣ ਲਈ ਕੌਤਕ ਕਰਦਾ ਭਾਈ ਮਰਦਾਨਾ ਜੀ। ਜਦੋਂ ਜਿਸ ਬੰਦੇ ਨੇ ਦੇਸ਼ ਜਿੱਤੇ ਹੋਣ, ਹੰਕਾਰ ਆਉਣਾ ਤਾਂ ਸੁਭਾਵਿਕ ਗੱਲ ਆ। ਇੱਥੇ ਬੰਦੇ ਨੂੰ ਜੇ ਕੁਝ ਮਿਲ ਜਾਵੇ, ਉਹ ਹੰਕਾਰ ਦੇ ਨਾਲ ਭਰ ਜਾਂਦਾ ਹੈ, ਉਹਦੀ ਚਾਲ ਬਦਲ ਜਾਂਦੀ ਆ, ਉਹਦੀ ਬੋਲ ਵੀ ਬਦਲ ਜਾਂਦੇ ਆ, ਉਹਦੀ ਗੱਲਬਾਤ ਦਾ ਤਰੀਕਾ ਬਦਲ ਜਾਂਦਾ ਹੈ। ਜਦੋਂ ਇੰਨੀਆਂ ਗੱਲਾਂ ਕਹੀਆਂ ਕੀੜੀ ਨੇ, ਅੱਗੋਂ ਹੱਸਿਆ। ਕੀੜੀ ਕਹਿਣ ਲੱਗੀ, ਇੱਥੋਂ ਵਾਪਸ ਚਲਾ ਜਾ, ਨਹੀਂ ਸਾਡਾ ਗੁਲਾਮ ਬਣ ਕੇ ਰਹਿ। ਕੀੜੀ ਦੀ ਜਦੋਂ ਗੱਲ ਸੁਣੀ, ਰਾਜਾ ਕਹਿੰਦਾ, ਇੰਨੀ ਤਾਂ ਮੈਂ ਕਿਸੇ ਆਪਦੇ ਤੋਂ ਵੱਡੇ ਰਾਜੇ ਦੀ ਗੱਲ ਨਹੀਂ ਸੁਣੀ, ਇੰਨੇ ਇਲਾਕੇ ਆਏ ਰਸਤੇ 'ਚ, ਇੰਨੀਆਂ ਰਿਆਸਤਾਂ ਆਈਆਂ, ਤੂੰ ਕੌਣ ਹੁੰਦੀ ਆ ਮੈਨੂੰ ਰੋਕਣ ਵਾਲੀ? ਆਪਦੀ ਫੌਜ ਨੂੰ ਹੁਕਮ ਦੇਤਾ ਰਾਜੇ ਨੇ, ਜਿੰਨੀਆਂ ਵੀ ਇੱਥੇ ਕੀੜੀਆਂ ਨੇ ਇਹਨਾਂ ਨੂੰ ਮਸਲ ਦਿਓ। ਰਾਜੇ ਦਾ ਹੁਕਮ ਪਾ ਕੇ ਉਹਦੀ ਫੌਜ ਅੱਗੇ ਆਈ ਆ, ਉਹਨਾਂ ਨੇ ਪੈਰਾਂ ਨਾਲ ਕੀੜੀਆਂ ਨੂੰ ਮਾਰਨਾ ਸ਼ੁਰੂ ਕੀਤਾ। ਕੀੜੀਆਂ ਜਿਹੜੀਆਂ ਸੀ ਬਚ ਕੇ ਪਤਾਲ 'ਚ ਵੜ ਗਈਆਂ, ਲੁੱਕ ਗਈਆਂ। ਪਰ ਇਹ ਨਾ ਸਮਝਿਓ ਕੀੜੀਆਂ ਜਿਹੜੀਆਂ ਮਹਾਰਾਜ ਕਹਿੰਦੇ ਲੁੱਕ ਗਈਆਂ। ਕੀੜੀਆਂ ਪਤਾਲ ਵਿੱਚ ਪਤਾ ਕਿਉਂ ਗਈਆਂ ਸੀ? ਪਾਤਾਲ ਦੇ ਵਿੱਚ ਜਾ ਕੇ ਉੱਥੋਂ ਜ਼ਹਿਰ ਕੱਢ ਕੇ ਲੈ ਕੇ ਆਈਆਂ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਫਿਰ ਕੀ ਹੋਇਆ? ਕਹਿੰਦੇ ਜਦੋਂ ਵਾਪਸ ਆਈਆਂ ਧਰਤੀ 'ਤੇ ਆ ਕੇ ਸਿਪਾਹੀ ਅਵੇਸਲੇ ਹੋ ਗਏ।
ਵੀ ਇਹ ਤਾਂ ਲੁੱਕ ਗਈਆਂ ਸਾਥੋਂ ਡਰਦੀਆਂ ਹੋਈਆਂ। ਰਾਜਾ ਵੀ ਹੰਕਾਰ 'ਚ ਆ ਗਿਆ ਵੀ ਕਿੱਡੀਆਂ ਗੱਲਾਂ ਕਰਦੀ ਸੀ, ਹੁਣ ਲੁੱਕ ਗਈ ਆ ਕੀੜੀ। ਇਹਦੀਆਂ ਜਿਹੜੀਆਂ ਬਾਕੀ ਸਹੇਲੀਆਂ ਨੇ ਉਹ ਵੀ ਲੁੱਕ ਗਈਆਂ ਨੇ। ਉਹ ਆਈਆਂ ਬਾਹਰ ਤੇ ਸਿਪਾਹੀਆਂ 'ਤੇ ਚੜ੍ਹ ਗਈਆਂ। ਉਹਨਾਂ ਦੇ ਸਰੀਰਾਂ 'ਤੇ ਜ਼ਹਿਰ ਲਾਇਆ। ਜ਼ਹਿਰ ਇੰਨਾ ਜ਼ਿਆਦਾ ਤੇਜ਼ ਸੀ, ਉਹ ਰਾਜੇ ਦੇ ਸਾਰੇ ਸਿਪਾਹੀ ਮਰ ਗਏ। ਜਦੋਂ ਰਾਜੇ ਨੇ ਦੇਖਿਆ ਮੇਰੀ ਲੱਖਾਂ ਦੀ ਫੌਜ ਖਤਮ ਹੋ ਗਈ, ਇਹ ਕੀੜੀਆਂ ਨੇ ਕੀ ਕੀਤਾ, ਮੇਰੀ ਲੱਖਾਂ ਦੀ ਫੌਜ ਮਾਰਤੀ ਹੈ। ਰਾਜਾ ਡਰ ਗਿਆ। ਗੋਡਿਆਂ 'ਤੇ ਬਹਿ ਕੇ ਕੀੜੀ ਜਿਹੜੀ ਸੀਗੀ, ਜਿਹੜੀ ਉਹਨਾਂ ਦੀ ਮੁਖੀ ਕੀੜੀ ਸੀਗੀ, ਉਹਨੂੰ ਰਾਜਾ ਕਹਿੰਦਾ ਮੈਂ ਤੇਰੇ ਅੱਗੇ ਹੱਥ ਜੋੜਦਾ, ਜੋ ਤੁਸੀਂ ਕਹੋਗੇ ਮੈਂ ਕਰੂੰਗਾ, ਬਸ ਮੇਰੇ ਸਿਪਾਹੀਆਂ ਨੂੰ ਜਿੰਦਾ ਕਰ ਦਿਓ। ਵੀ ਇਹਨਾਂ ਦੇ ਸਹਾਇਤਾ ਨਾਲ, ਇਹਨਾਂ ਦੀ ਮਦਦ ਨਾਲ ਏਡੇ ਰਾਜ ਭਾਗ ਮੈਂ ਫਤਿਹ ਕੀਤੇ ਆ, ਜਿੱਤੇ ਆ, ਇਸ ਕਰਕੇ ਤਰਸ ਕਰ ਮੇਰੇ 'ਤੇ। ਕੀੜੀਆਂ ਦੇ ਜਿਹੜੀ ਰਾਣੀ ਆ, ਉਹਨੇ ਆਖਿਆ ਵੀ ਮੈਂ ਇੱਕ ਸ਼ਰਤ 'ਤੇ ਹੀ ਸਾਰਾ ਕੁਝ ਕਰੂੰਗੀ, ਵੀ ਤੂੰ ਸਾਡੇ ਨਾਲ ਚੱਲ ਕੇ ਪ੍ਰਸ਼ਾਦਾ ਛਕ, ਜੋ ਅਸੀਂ ਖਾਂਦੇ ਹਾਂ ਜੇ ਤੂੰ ਉਹ ਛਕੇਂਗਾ, ਫਿਰ ਤੇਰੇ ਸਿਪਾਹੀਆਂ ਨੂੰ ਮੈਂ ਜਿੰਦਾ ਕਰਾ ਦਿਆਂਗੀ। ਰਾਜੇ ਨੇ ਉਹ ਕੀੜੀ ਜਿਹੜੀ ਆ ਨਾ, ਉਹਦੀ ਗੱਲ ਮੰਨੀ ਆ, ਉੱਥੇ ਆ ਗਿਆ। ਕੀੜੀਆਂ ਫਿਰ ਵਾਪਸ ਪਤਾਲ ਵਿੱਚ ਗਈਆਂ, ਜਿੱਥੋਂ ਉਹਨਾਂ ਨੇ ਜ਼ਹਿਰ ਲਿਆਂਦਾ ਸੀ, ਉੱਥੇ ਲਾਗੇ ਹੀ ਅੰਮ੍ਰਿਤ ਵੀ ਸੀਗਾ। ਅੰਮ੍ਰਿਤ ਲੈ ਕੇ ਆਈਆਂ, ਸਾਰੇ ਸਿਪਾਹੀਆਂ ਨੂੰ ਅੰਮ੍ਰਿਤ ਦੇ ਕੇ ਉਹਨਾਂ ਦੇ ਸਰੀਰ ਉੱਪਰ ਲਾ ਕੇ ਉਹਨਾਂ ਨੂੰ ਜੀਵਤ ਕੀਤਾ। ਜਦੋਂ ਰਾਜੇ ਨੇ ਸਾਰੀ ਖੇਡ ਦੇਖੀ, ਹੈਰਾਨ ਹੋ ਗਿਆ, ਸਮਝ ਗਿਆ ਕੀੜੀਆਂ ਕੋਲ ਕੀ ਅਜ਼ਮਤ ਆ। ਰਾਜਾ ਕਹਿੰਦਾ ਮੈਂ ਤੁਹਾਡਾ ਗੁਲਾਮ ਆ, ਹੁਣ ਦੱਸੋ ਜੋ ਕਹੋਗੇ ਮੈਂ ਕਰੂੰਗਾ। ਹੁਣ ਉੱਥੇ ਰਾਜੇ ਦਾ ਹੰਕਾਰ ਟੁੱਟ ਗਿਆ। ਸੰਗਤ ਜੀ, ਇੱਥੇ ਜੇ ਕੋਈ ਸ਼ੰਕਾ ਕਰੇ, ਤਰਕ ਕਰੇ ਵੀ ਕੀੜੀ ਰਾਜ ਕਿਵੇਂ ਕਰ ਸਕਦੀ ਆ, ਹੁਣ ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ, ਸਾਡੇ ਸਾਰੇ ਸ਼ੰਕੇ ਦੂਰ ਹੋ ਜਾਂਦੇ ਆ। ਮਹਾਰਾਜ ਜੀ ਕਹਿੰਦੇ ਆ, ਸੀਹਾਂ ਬਾਜਾਂ ਚਰਗਾ ਕੁਹੀਆਂ ਇਹਨਾਂ ਖਵਾਲੇ ਘਾਹ। ਇਹ ਬਾਬਾ ਨਾਨਕ ਜੀ ਦੇ ਬਚਨ ਆ। ਸੀਹਾਂ ਬਾਜਾਂ, ਸ਼ੇਰਾਂ ਤੋਂ ਬਾਜਾਂ, ਇੱਲਾਂ ਤੇ ਜਿਹੜੀਆਂ ਇਹ ਮਾਸਾਹਾਰੀ ਜਿਹੜੇ ਖਾਣ ਵਾਲੇ ਜਾਨਵਰ ਜੀ ਹੁੰਦੇ ਆ, ਜੇ ਰੱਬ ਚਾਹਵੇ ਇਹਨਾਂ ਤੋਂ ਘਾਹ ਖਵਾ ਦਿੰਦਾ, ਤੇ ਜੇ ਉਹ ਚਾਹਵੇ ਸ਼ਾਕਾਹਾਰੀਆਂ ਨੂੰ ਮਾਸ ਖਾਣ ਵਿੱਚ ਤਬਦੀਲ ਕਰ ਦਿੰਦਾ ਹੈ। ਘਾਹੋ ਖਾਣ ਤਿਨਾ ਮਾਸ ਖਵਾਲੇ ਇਹ ਚਲਾਏ ਰਾਹ, ਜਿਹੜੇ ਘਾਹ ਖਾਂਦੇ ਆ ਉਹਨਾਂ ਨੂੰ ਗੋਸ਼ਤ ਖਵਾ ਦਿੰਦਾ। ਤੇ ਇਸ ਕਰਕੇ ਨਦੀਆਂ ਵਿੱਚ ਟਿੱਬੇ ਦਿਖਾਲੇ ਥਲੀ ਕਰੇ ਅਸਗਾਹ, ਦਰਿਆਵਾਂ ਅੰਦਰ ਉੱਚੇ ਉੱਚੇ ਟਿੱਬੇ ਦਿਖਾ ਦਿੰਦਾ। ਰੇਗਿਸਤਾਨ ਨੂੰ ਚਾਹਵੇ ਪਰਮੇਸ਼ਰ ਸਮੁੰਦਰ ਬਣਾ ਦਿੰਦਾ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਹ, ਕੀੜੇ ਨੂੰ ਬਾਦਸ਼ਾਹੀ ਤਖਤ 'ਤੇ ਬਿਠਾ ਦਿੰਦਾ ਤੇ ਬਾਦਸ਼ਾਹਾਂ ਦੇ ਲਸ਼ਕਰਾਂ ਨੂੰ ਸਵਾਹ ਕਰਵਾ ਦਿੰਦਾ। ਇਹ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ, ਸਭ ਕੁਝ ਕਰ ਸਕਦਾ ਹੈ। ਹੁਣ ਇਹ ਗੁਰਬਾਣੀ ਵਿੱਚ ਪੰਕਤੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਤਾਂ ਕਰਕੇ ਮਹਾਰਾਜ ਕਹਿ ਰਹੇ ਆ ਭਾਈ ਪਰਮੇਸ਼ਰ ਜੋ ਚਾਹਵੇ ਸਭ ਕੁਝ ਕਰ ਸਕਦਾ ਹੈ।
ਹੁਣ ਉਹ ਜਿਹੜਾ ਰਾਜਾ ਹੈ ਕੀੜੀਆਂ ਨੂੰ ਕਹਿ ਰਿਹਾ, ਮੈਂ ਤੁਹਾਡਾ ਗੁਲਾਮ ਬਣਨ ਨੂੰ ਤਿਆਰ ਹਾਂ। ਪਤਾ ਲੱਗ ਗਿਆ ਵੀ ਕੀੜੀਆਂ ਉਹਨਾਂ ਦਾ ਦੇਸ਼ ਆ, ਇਹ ਸਭ ਕੁਝ ਕਰ ਸਕਦੀਆਂ ਨੇ। ਹੁਣ ਕਿਸੇ ਦਾ ਹੰਕਾਰ ਤੋੜਨ ਲਈ ਮਹਾਰਾਜ ਉਹਦੇ ਲਈ ਇੱਕ ਕੀੜੀ ਬਹੁਤ ਆ। ਜੇ ਗੁਰੂ ਸਾਹਿਬ ਜੀ ਕਿਰਪਾ ਕਰ ਦੇਣ, ਇੱਕ ਕੀੜੀ ਬੰਦੇ ਦਾ ਹੰਕਾਰ ਤੋੜ ਸਕਦੀ ਆ। ਇੱਕ ਨਿੱਕਾ ਜਿਹਾ ਵਾਇਰਸ ਸੀਗਾ ਜਿਹੜਾ ਸਾਧ ਸੰਗਤ ਜੀ ਜਦੋਂ ਵਧਿਆ ਸਾਰੇ ਦੇਸ਼ ਨੂੰ ਭਾਜੜ ਪੈ ਗਈ ਆ। ਹੁਣ ਦੇਖੋ ਬਹੁਤ ਕੁਝ ਹੋ ਸਕਦਾ। ਕਈ ਵਾਰੀ ਐਡੀ ਦੇਹ ਹੁੰਦੀ ਆ ਬੰਦੇ ਦੀ, ਨਿੱਕੀ ਜਿਹੀ ਸਰੀਰ 'ਤੇ ਫੈਂਸੀ ਹੁੰਦੀ ਆ, ਉਹ ਤੋਂ ਵੱਡਾ ਰੋਗ ਜਨਮ ਲੈਂਦਾ, ਉਹ ਠੀਕ ਹੀ ਨਹੀਂ ਹੁੰਦਾ ਅਤੇ ਮੌਤ ਹੋ ਜਾਂਦੀ ਆ। ਤੁਸੀਂ ਵੇਖੀ ਹੋਣੀ ਆ ਇਹ ਗੱਲ। ਹੁਣ ਉਹ ਰਾਜੇ ਨੂੰ ਦੇਸ਼ ਜਿੱਤਣ ਦੀ ਭੁੱਖ ਸੀਗੀ, ਰੁਕਦਾ ਨਹੀਂ ਸੀ। ਕੀੜੀ ਦਾ ਦੇਸ਼ ਆਇਆ ਅਤੇ ਸਮਝ ਲੱਗ ਗਈ, ਹੰਕਾਰ ਵਿੱਚ ਕੁਝ ਨਹੀਂ ਰੱਖਿਆ। ਪਹਿਲਾਂ ਮੇਥੋਂ ਬੜੇ ਰਾਜੇ ਆਏ ਆ, ਬਾਅਦ ਵਿੱਚ ਵੀ ਕਈਆਂ ਨੇ ਆਉਣਾ ਹੈ, ਪਰ ਕਿਸੇ ਨੇ ਇੱਥੇ ਨਹੀਂ ਰਹਿਣਾ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਇਹ ਵੱਡੇ ਵੱਡੇ ਜਿਹੜੇ ਆ ਰਾਜੇ ਆਉਂਦੇ ਆ, ਵੱਡੀਆਂ ਵੱਡੀਆਂ ਹਸਤੀਆਂ ਆਉਂਦੀਆਂ ਚਲੀਆਂ ਜਾਂਦੀਆਂ ਨੇ, ਤਾਂ ਉਹਨੂੰ ਅਹਿਸਾਸ ਹੋ ਗਿਆ। ਉਹ ਸੰਗਤ ਜੀ, ਉਹ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਬੰਦੇ ਨੂੰ ਤਪ ਤੋਂ ਰਾਜ ਮਿਲ ਜਾਂਦਾ, ਅਤੇ ਜਦੋਂ ਰਾਜ ਭਾਗ ਮਿਲਦਾ ਬੰਦਾ ਨਾਮ ਨਹੀਂ ਜਪਦਾ, ਪੁੱਠੇ ਸਿੱਧੇ ਕੰਮ ਕਰਦਾ, ਫਿਰ ਰਾਜ ਤੋਂ ਨਰਕ ਮਿਲਦਾ। ਤਪ ਕਰਕੇ ਰਾਜ ਮਿਲਿਆ, ਰਾਜ ਤੋਂ ਬਾਅਦ ਨਰਕ ਮਿਲਿਆ। ਇਹਦਾ ਭਾਵ ਇਹ ਆ ਵੀ ਜਦੋਂ ਰਾਜ ਆਉਂਦਾ ਉਦੋਂ ਬੰਦੇ ਹੰਕਾਰੀ ਹੋ ਜਾਂਦੇ ਆ। ਅਸਲ ਰਾਜਾ ਉਹ ਆ ਜਨਕ ਵਰਗਾ, ਜਿਹੜਾ ਮਾਇਆ ਵਿੱਚ ਵੀ ਬੈਰਾਗ 'ਚ ਰਹੇ, ਗੁਰਮੁਖ ਮਾਇਆ ਵਿੱਚ ਉਦਾਸੀ। ਪਰ ਜਦੋਂ ਰਾਜਾ ਹੰਕਾਰ ਕਰਦਾ, ਉਹਨੂੰ ਦਿਖਾਉਣ ਲਈ ਵਾਹਿਗੁਰੂ ਪਰਮੇਸ਼ਰ ਕੌਤਕ ਵਰਤਾਉਂਦਾ ਹੈ। ਇਸ ਕਰਕੇ ਇਤਿਹਾਸ ਵਿੱਚ ਇੱਕ ਰਾਜੇ ਬਲ ਦੀ ਵੀ ਸਾਖੀ ਆਉਂਦੀ ਹੈ। ਭਾਈ ਗੁਰਦਾਸ ਜੀ ਨੇ ਵੀ ਆਪਣੀ ਬਾਣੀ ਵਿੱਚ ਰਾਜੇ ਬਲ ਦਾ ਜ਼ਿਕਰ ਕੀਤਾ ਹੈ, ਜਿਹੜਾ ਕਿ ਰਾਜੇ ਬਲ ਦਾ ਪਿਤਾ ਸੀ, ਬੜਾ ਨੇਕ ਬੰਦਾ ਸੀਗਾ, ਅਤੇ ਜਿਹੜਾ ਆਪ ਰਾਜਾ ਬਲ ਹੈ ਅਤੇ ਉਹ ਵੀ ਬਹੁਤ ਦਾਨੀ ਅਤੇ ਨੇਕ ਸੀਗਾ। ਬਲ ਰਾਜੇ ਕੋਲ ਜਿਹੜਾ ਵੀ ਆਉਂਦਾ ਖਾਲੀ ਹੱਥ ਨਹੀਂ ਸੀ ਮੋੜਦਾ, ਆਪਣੇ ਆਪ ਨੂੰ ਰਾਜੇ ਜਨਕ ਵਰਗਾ ਬਣਾਉਣਾ ਚਾਹੁੰਦਾ ਸੀ। ਅਤੇ ਜਦੋਂ ਰਾਜੇ ਬਲ ਨੇ ਬਹੁਤ ਦਾਨ ਜੱਗ ਕੀਤੇ ਆ, ਕਿਉਂਕਿ ਕਈ ਰਾਜੇ ਕਰਦੇ ਸੀ ਪੁਰਾਤਨ ਸਮੇਂ ਵਿੱਚ ਦਾਨ ਜੱਗ ਕੀਤੇ, ਉਹਨੂੰ ਹੰਕਾਰ ਵੀ ਹੋ ਗਿਆ ਸੀ ਇੱਕ ਵਾਰ। ਉਹਨੂੰ ਲੱਗਣ ਲੱਗ ਗਿਆ ਵੀ ਮੇਰੇ ਵਰਗਾ ਕੋਈ ਦਾਨੀ ਨਹੀਂ ਧਰਤੀ 'ਤੇ, ਕਿਉਂਕਿ ਮੈਂ ਸਾਰੇ ਬ੍ਰਾਹਮਣਾਂ ਨੂੰ ਰਜਾਤਾ, ਇੰਨੇ ਦਾਨ ਦਿੱਤੇ, ਮੇਰੇ ਵਰਗਾ ਕੋਈ ਰਾਜਾ ਹੋਇਆ ਨਹੀਂ ਹੈਗਾ। ਉਦੋਂ ਪਰਮੇਸ਼ਰ ਨੇ ਜਾਣਿਆ ਵੀ ਇਹ ਰਾਜਾ ਬਲ ਤਾਂ ਬੜਾ ਚੰਗਾ ਸੀ, ਪਰ ਇਹਨੂੰ ਮਾਣ ਹੋ ਗਿਆ। ਉਹਨਾਂ ਨੇ ਕੀ ਕੀਤਾ, ਪਰਮਾਤਮਾ ਨੇ ਇੱਕ ਬ੍ਰਾਹਮਣ ਦਾ ਰੂਪ ਧਾਰ ਲਿਆ।
ਤੇ ਉੱਥੇ ਦੇ ਦਰਬਾਰ ਵਿੱਚ ਪਹੁੰਚ ਗਏ ਆ। ਰਾਜੇ ਨੇ ਬ੍ਰਾਹਮਣ ਨੂੰ ਆਖਿਆ ਆਪਦੇ ਸੁਭਾਅ ਅਨੁਸਾਰ, ਦੱਸੋ ਜੀ ਕੀ ਸੇਵਾ ਕਰਾਂ? ਤਾਂ ਪਰਮੇਸ਼ਰ ਦੇ ਰੂਪ ਵਿੱਚ ਜਿਹੜਾ ਬ੍ਰਾਹਮਣ ਸੀ, ਛੋਟਾ ਜਿਹਾ ਰੂਪ ਧਾਰ ਕੇ ਆਏ ਸੀ, ਕਹਿਣ ਲੱਗੇ, ਮੈਂ ਕੀ ਆ ਜੀ, ਮੈਂ ਤਾਂ ਇੱਕ ਗਰੀਬ ਬ੍ਰਾਹਮਣ ਆ, ਮੇਰੀ ਤਾਂ ਇੱਕ ਇੱਛਾ ਹੀ ਆ। ਕਹਿੰਦੇ ਦੱਸੋ ਜੀ। ਮੈਨੂੰ ਸਿਰਫ 2.5 ਕਦਮ ਧਰਤੀ ਦੇ ਦਿਓ, ਮੈਂ ਉੱਥੇ ਬੈਠ ਕੇ ਪਰਮਾਤਮਾ ਦਾ ਜਸ ਕਰ ਲਿਆ ਕਰਾਂ, ਹੋਰ ਕੋਈ ਮੇਰੀ ਇੱਛਾ ਨਹੀਂ ਹੈ। ਤਾਂ ਕਰਕੇ ਇੱਥੇ ਮੈਂ ਦਰਵਾਜ਼ੇ 'ਤੇ ਬੈਠਾ ਰਹੂੰਗਾ, ਪਰਮਾਤਮਾ ਦਾ ਨਾਮ ਜਪਦਾ ਰਹੂੰਗਾ। ਰਾਜਾ ਬਹੁਤ ਹੱਸਿਆ। ਰਾਜਾ ਬਲ ਕਹਿਣ ਲੱਗਾ ਵੀ ਤੇਰਾ ਕੱਦ ਤਾਂ ਬਹੁਤ ਛੋਟਾ ਜਿਹਾ ਹੈ ਤੇ ਤੂੰ ਬਲ ਰਾਜੇ ਨਾਲ ਮਖੌਲ ਕਰਨ ਆਇਆ। ਮੇਰੇ ਰਾਜ ਦੇ ਵਿੱਚ ਤਾਂ ਬਹੁਤ ਵਣ ਖੁੱਲ੍ਹੇ ਪਏ ਆ, ਜੰਗਲ ਖੁੱਲ੍ਹੇ ਪਏ ਆ, ਬਹੁਤ ਇਲਾਕਾ ਹੈ, ਅਣਗਿਣਤ ਲੋਕ ਉੱਥੇ ਵਿਸ਼ਰਾਮ ਕਰਦੇ ਆ। ਕਮਾਲ ਦੀ ਗੱਲ ਆ, ਤੂੰ ਮੇਰੇ ਰਾਜ ਵਿੱਚ ਆ ਗਿਆ, ਤੈਨੂੰ ਬੈਠਣ ਨੂੰ ਜਗ੍ਹਾ ਨਹੀਂ ਮਿਲੀ ਕਿਤੇ। ਮੇਰੇ ਰਾਜ ਵਿੱਚ ਹਰ ਕਿਸੇ ਨੂੰ ਖੁੱਲ੍ਹਾ ਸੱਦਾ ਹੈ, ਕੋਈ ਵੀ ਆਵੇ, ਕੋਈ ਵੀ ਧਰਤੀ ਵਾਹਵੇ। ਜੇ ਤੂੰ ਮੇਰੇ ਤੋਂ ਕੁਝ ਮੰਗਣਾ ਹੈ, ਹੀਰੇ ਮੰਗ ਲਾ, ਮੋਤੀ ਮੰਗ ਲਾ, ਮੈਂ ਤੈਨੂੰ ਦੇਵਾਂਗਾ, ਮੈਂ ਮਨ੍ਹਾ ਥੋੜ੍ਹੀ ਕਰਦਾ, ਪਹਿਲਾਂ ਵੀ ਮੈਂ ਬੜਾ ਕੁਝ ਦਿੱਤਾ ਹੈ। ਪਰ ਉਹ ਭਗਵਾਨ ਜੀ ਸੀਗੇ, ਕੁਝ ਬੋਲੇ ਨਹੀਂ, ਚੁੱਪ ਰਹੇ। ਕਹਿੰਦੇ ਬਾਅਦ ਵਿੱਚ ਕਹਿੰਦੇ ਮੈਨੂੰ ਤਾਂ ਇਹੀ ਚੀਜ਼ ਚਾਹੀਦੀ ਆ। ਉਹ ਜਿਹੜੇ ਮੰਤਰੀ ਸੀਗੇ ਉਹਨਾਂ ਨੇ ਕਿਹਾ ਵੀ ਇਹ ਕੋਈ ਗੱਲ ਕੋਈ ਹੋਰ ਆ ਜੀ ਇਹਦੇ ਵਿੱਚ ਰਾਜਨ, ਵੀ ਤੁਸੀਂ ਸਮਝੋ ਕੋਈ ਭੇਦ ਹੈ। ਇੱਕ ਮੰਤਰੀ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਵੀ ਇਹ ਕੋਈ ਆਮ ਸਧਾਰਨ ਬ੍ਰਾਹਮਣ ਨਹੀਂ ਲੱਗਦਾ, ਇਹ ਤਾਂ ਕੋਈ ਅਵਤਾਰੀ ਪੁਰਖ ਲੱਗਦਾ, ਇਹਦੇ ਚਿਹਰੇ 'ਤੇ ਬੜਾ ਨੂਰ ਹੈ, ਇਹ ਤਾਂ ਤੁਹਾਨੂੰ ਇਉਂ ਲੱਗਦਾ ਵੀ ਪਰਖਣ ਵਾਸਤੇ ਆਇਆ ਹੈ। ਤੇ ਮੰਤਰੀ ਕਹਿੰਦਾ ਰਾਜਨ ਜੋ ਮੰਗ ਰਿਹਾ ਨਾ ਦੇ ਦਿਓ, 2.5 ਕਦਮ। ਇੱਕ ਨੇ ਆਖਿਆ, ਦੂਜੇ ਨੇ ਆਖਿਆ ਨਹੀਂ ਜੀ, ਜਿਹੜਾ ਸਿਆਣਾ ਸੀ ਦੇਣਾ ਨਾ, ਇਹਦੇ ਵਿੱਚ ਕੋਈ ਰਮਜ ਆ, ਕੋਈ ਖੇਡ ਆ, ਤੁਸੀਂ ਇਹ ਤੋਂ ਮਾਫੀ ਮੰਗ ਲਓ। ਪਰ ਰਾਜੇ ਬਲ ਨੂੰ ਹੰਕਾਰ ਬਹੁਤ ਸੀਗਾ, ਹੰਕਾਰ ਵੱਸ ਹੋ ਕੇ ਕਹਿੰਦਾ ਨਹੀਂ ਮੰਤਰੀ, ਹੁਣ ਮੈਂ ਦੇਵਾਂਗਾ ਹੀ ਇਹਨੂੰ 2.5 ਕਦਮ ਧਰਤੀ। ਕਹਿੰਦੇ ਜਾ ਭਾਈ, 2.5 ਕਦਮ ਜਿੱਥੇ ਤੂੰ ਲੈਣਾ ਚਾਹੁੰਦਾ, ਬ੍ਰਾਹਮਣ ਨੂੰ ਆਖਿਆ ਧਰਤੀ ਮੱਲ ਲਾ, ਅੱਗੇ ਤੋਂ ਮੇਰੇ ਕੋਲ ਮਖੌਲ ਕਰਨ ਨਾ ਆਈਂ। ਇਸ ਕਰਕੇ ਬ੍ਰਾਹਮਣ ਨੇ ਰਾਜੇ ਦੀ ਗੱਲ ਮੰਨੀ। ਉਹ ਭਗਵਾਨ ਜੀ ਸੀਗੇ, ਉਹਨਾਂ ਨੇ ਆਪਣੇ ਸਰੀਰ ਨੂੰ ਏਡਾ ਵੱਡਾ ਕਰ ਲਿਆ, 2 ਕਦਮਾਂ ਦੇ ਵਿੱਚ ਬਲ ਰਾਜੇ ਦੇ ਸਾਰੇ ਰਾਜ ਨੂੰ ਮੱਲਿਆ, ਅੱਧਾ ਕਦਮ ਜਿਹੜਾ ਰਾਜੇ ਦੇ ਸਿਰ 'ਤੇ ਰੱਖਿਆ। ਬਾਕੀ ਕਹਿੰਦੇ ਬਲ ਰਾਜੇ ਨੂੰ ਜਦੋਂ ਹੋਸ਼ ਆਈ ਉਦੋਂ ਵਕਤ ਬੀਤਿਆ ਹੈ। ਬ੍ਰਾਹਮਣ ਨੇ ਬਲ ਰਾਜੇ ਨੂੰ ਪੈਰ ਨਾਲ ਧੱਕ ਕੇ ਪਤਾਲ 'ਚ ਭੇਜਿਆ। ਕਈ ਜਿਹੜੇ ਇਤਿਹਾਸਕਾਰ ਕਹਿੰਦੇ ਆ, ਤੇ ਆਖਿਆ ਤੂੰ ਇੱਥੇ ਰਾਜ ਕਰ। ਤੇ ਫੇਰ ਬਲ ਰਾਜਾ ਪਤਾਲ ਦੇ ਵਿੱਚ ਭਗਤੀ ਕਰਨ ਲੱਗ ਪਿਆ। ਸਾਧ ਸੰਗਤ ਜੀ, ਗੁਰਬਾਣੀ ਵਿੱਚ ਵੀ ਜ਼ਿਕਰ ਆਉਂਦਾ ਹੈ। ਉਦੋਂ ਫਿਰ ਇਹ ਵੀ ਗੱਲ ਆਉਂਦੀ ਆ ਕਿ ਉਦੋਂ ਆਖਿਆ ਸੀ ਵੀ ਭਗਵਾਨ ਜੀ ਤੁਸੀਂ ਮੈਨੂੰ ਬਚਨ ਦਿੱਤਾ ਸੀ ਵੀ ਮੇਰੇ ਸਾਹਮਣੇ ਦਵਾਰ 'ਤੇ ਬੈਠ ਕੇ ਤੁਸੀਂ ਭਗਤੀ ਕਰੋਗੇ। ਉਦੋਂ ਪਰਮਾਤਮਾ ਦਾ ਜਿਹੜਾ ਰੂਪ ਸੀ ਬਾਵਨ ਰੂਪ, ਉਹਨੂੰ ਉੱਥੇ ਬੈਠ ਕੇ ਫਿਰ ਭਗਤੀ ਵੀ ਕਰਨੀ ਪਈ ਵੀ ਦਰਵਾਜ਼ੇ 'ਤੇ ਬੈਠਾਂਗਾ, ਬਚਨ ਕੀਤਾ ਸੀ। ਕਹਿੰਦੇ ਹੁਣ ਮੁੱਕਰੋ ਨਾ।
ਫਿਰ ਉਹ ਭਗਵਾਨ ਜੀ ਨੇ ਸਾਰਾ ਜਿਹੜਾ ਜੋ ਬਚਨ ਕੀਤਾ ਸੀ ਉਹ ਨਿਭਾਇਆ। ਰਾਜੇ ਦੇ ਬੂਹੇ ਅੱਗੇ ਉਹਨਾਂ ਨੂੰ ਬੈਠਣਾ ਪਿਆ ਤੇ ਬਲ ਰਾਜਾ ਪਤਾਲ ਵਿੱਚ ਭਗਤੀ ਕਰਨ ਲੱਗਾ। ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਇਹ ਪਾਵਨ ਸ਼ਬਦ ਦਰਜ ਨੇ। ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਪਾਇਓ, ਤ੍ਰੇਤੈ ਤੈ ਮਾਣਿਓ RAM ਰਘਵੰਸ ਕਹਾਇਓ। ਸਾਧ ਸੰਗਤ ਜੀ, ਇਹ ਇਤਿਹਾਸ ਵਿੱਚੋਂ ਕੋਈ ਗੱਲ ਐਵੇਂ ਨਹੀਂ ਸੁਣਾਈ ਜਾਂਦੀ, ਇਹ ਗੁਰਬਾਣੀ ਵਿੱਚ ਉਹਦੀ ਉਦਾਹਰਨ ਦਿੱਤੀ ਹੁੰਦੀ ਆ। ਇਹ ਰਾਜੇ ਦਾ ਇਤਿਹਾਸ, ਬਾਹਮਣ ਅਵਤਾਰ ਦੀ ਵੀ ਗੱਲ ਆਉਂਦੀ ਹੈ ਸਾਧ ਸੰਗਤ ਜੀ। ਇਸ ਕਰਕੇ ਬੰਦੇ ਦਾ ਜਿਹੜਾ ਹੰਕਾਰ ਹੈ, ਹਉਮੈ ਆ, ਉਹਨੂੰ ਦੂਰ ਕਰਨ ਲਈ ਪਰਮੇਸ਼ਰ ਬਹੁਤ ਜਿਹੜੇ ਆ ਅਵਤਾਰ ਭੇਜਦਾ ਹੈ। ਸਤਯੁਗ ਦੇ ਅਵਤਾਰ ਨੇ, ਤ੍ਰੇਤੇ ਦੇ ਅਵਤਾਰ ਨੇ, ਦੁਆਪਰ ਦੇ, ਕਲਯੁਗ ਦੇ ਪੂਰਨ ਅਵਤਾਰ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਤਾਂ ਅੱਜ ਵੀ ਜਿਹੜੇ ਲੋਕ ਨੇ ਕਲਯੁਗ ਦੇ, ਤੁਸੀਂ ਵੇਖੋ ਇਹਨਾਂ ਦੀ ਚਾਲ, ਇਹਨਾਂ ਦੀ ਬੋਲ, ਇਹਨਾਂ ਦਾ ਢੰਗ ਤਰੀਕਾ ਤੋਂ ਪਤਾ ਲੱਗ ਜਾਂਦਾ ਹੈ ਵੀ ਬੰਦਾ ਕਿੰਨਾ ਹੰਕਾਰਿਆ ਹੋਇਆ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸਮਝਾਇਆ ਸੀ, ਭਾਈ ਮਰਦਾਨਾ ਜੀ, ਹੰਕਾਰ ਨਹੀਂ ਪਰਮੇਸ਼ਰ ਨੂੰ ਭਾਉਂਦਾ। ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਵੇਦਾਂ ਨੂੰ ਪੜ੍ਹ ਲਓ, ਵੇਦ ਵੀ ਇਹੀ ਗੱਲ ਕਹਿਣਗੇ। ਤਾਂ ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਪਾਇਓ। ਸਾਧ ਸੰਗਤ ਜੀ, ਕਿੱਡੀ ਵੱਡੀ ਗੱਲ ਹੈ ਬਾਣੀ ਵਿੱਚ, ਸਤਜੁਗ ਵਿੱਚ। ਭੱਟ ਕਾਲ ਜੀ ਕਹਿੰਦੇ ਆ ਵੀ ਜੋ ਕੁਝ ਹੈ ਉਹ ਸਤਿਗੁਰੂ ਗੁਰੂ ਨਾਨਕ ਸਾਹਿਬ ਦੀ ਕਿਰਪਾ ਬਾਬਤ ਹੋਇਆ ਹੈ। ਤ੍ਰੇਤੇ ਵਿੱਚ ਵੀ, ਦੁਆਪਰ ਵਿੱਚ ਵੀ। ਉਗਰ ਸੈਣ ਕੋ ਰਾਜ ਅਭੈ ਭਗਤੈ ਜਨ ਦੀਓ, ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਲੋਹ ਦੇ ਯੁੱਗ ਅੰਦਰ ਤੁਸੀਂ ਹੀ ਗੁਰੂ ਨਾਨਕ ਦੇਵ ਜੀ ਹੋ, ਤੁਸੀਂ ਹੀ ਅੰਗਦ ਹੋ, ਤੁਸੀਂ ਹੀ ਸ੍ਰੀ ਗੁਰੂ ਅਮਰਦਾਸ ਜੀ ਹੋ, ਅਬਿਨਾਸੀ ਹੋ ਤੁਸੀਂ ਮਹਾਰਾਜ, ਤੁਹਾਡਾ ਹੀ ਹੁਕਮ ਚੱਲ ਰਿਹਾ ਹੈ। ਤਾਂ ਇਹ ਪਾਵਨ ਕਥਾ ਆਉਂਦੀ ਆ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ, ਜਦੋਂ ਗੁਰੂ ਜੀ ਕੀੜੀਆਂ ਦੇ ਦੇਸ਼ ਗਏ ਆ। ਕੀੜੀਆਂ ਦੇ ਦੇਸ਼ ਜਾ ਕੇ ਮਹਾਰਾਜ ਨੇ ਬਹੁਤ ਕਿਰਪਾ ਕਰ ਦਿੱਤੀ, ਇਤਨੀ ਕਿਰਪਾ ਕਰ ਦਿੱਤੀ ਸਾਧ ਸੰਗਤ ਜੀ ਕਿ ਭਾਈ ਮਰਦਾਨਾ ਜੀ ਨੂੰ ਦਿਖਾ ਦਿੱਤਾ ਕਿ ਜੇ ਰੱਬ ਚਾਹਵੇ ਕੁਝ ਵੀ ਕਰ ਸਕਦਾ ਹੈ। ਉਦੋਂ ਭਾਈ ਮਰਦਾਨਾ ਜੀ ਨੇ ਮੱਥਾ ਟੇਕਿਆ ਸਤਿਗੁਰੂ ਜੀ ਨੂੰ ਤੇ ਧੰਨ ਆਖਿਆ, ਮਹਾਰਾਜ ਧੰਨ ਹਨ ਮੇਰੇ ਭਾਗ ਜਿਨ੍ਹਾਂ ਨੂੰ ਆਪ ਜੀ ਦੀ ਸੇਵਾ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋ ਗਿਆ। ਸੋ ਆਓ ਜੀ, ਆਪਾਂ ਵੀ ਮੂਲ ਮੰਤਰ ਉਚਾਰਨ ਕਰਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਈਏ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਸਾਹਿਬ ਜੀ ਬਖਸ਼ ਲੈਣ ਜੀ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।